ਆ ਲੈ, ਆ ਲੈ, ਆ ਜੇ, ਆ ਵੇ, ਆ ਵੇ।
ਆ ਲੈ, ਆ ਵਿਖਾ ਵੀ ਆ ਕੰਮ ਜੇ। ਹਾਂ, ਤੂੰ ਸਿੱਖਿਆ ਦੱਸ ਮੈਨੂੰ।
ਹੁਣ ਦੱਸ, ਤੂੰ ਸਿੱਖ ਹੈ?
ਹਾਂ, ਫੇਰ ਇਹ ਕੀ ਨਿਕਲਿਆ ਦੱਸ ਮੈਨੂੰ।
ਸਿੱਖ ਹੈ? ਦੱਸਦਾ ਨਹੀਂ। ਆ ਕੀ ਮੰਗਣੋਂ ਹਟਦਾ ਕਿ ਨਹੀਂ ਦੱਸ?
ਇਹ ਜੀ ਮੰਗਦੇ ਨਹੀਂ ਵੀਰ ਜੀ, ਤੁਹਾਨੂੰ ਕੀ ਕਹਿੰਦਾ ਮੰਗ ਨਹੀਂ ਰਿਹਾ।
ਆ ਵੇਖ ਲੋ ਸੰਗਤ ਜੀ, ਆ ਵੇਖ ਲੋ ਜਿਹੜੇ ਕਹਿੰਦੇ ਆ ਕਿ ਮੰਗਣ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ।
ਹੈ ਦੱਸ ਹੈ।
ਵੇਖ ਲੋ, ਸਿਰ ਤੇ ਦਸਤਾਰ ਬੰਨ ਕੇ ਤੇ ਤਮਾਕੂ ਜੇਬ ਚੋਂ ਨਿਕਲਿਆ ਜੀ।
ਆ ਵੇਖ ਲਓ ਕੰਮ ਇਹਨਾਂ ਦੇ, ਤਮਾਕੂ ਬੋਝਾਂ ਚ ਪਾਏ ਇਹਨਾਂ ਨੇ।
ਆਹ ਗਲਤ ਹੈ ਨਾ।
ਇਹ ਗੁਰੂ ਘਰਾਂ ਦੇ ਬਾਹਰ ਮੰਗਦੇ ਆ, ਹੋਟਲਾਂ ਦੇ ਨਾਂ ਤੇ ਪੈਸੇ ਲੈਂਦੇ ਲੋਕਾਂ ਕੋਲ।
ਹਾਂ, ਜਿਨ੍ਹਾਂ ਨੂੰ ਬਹੁਤੀ ਤਕਲੀਫ ਹੈ ਨਾ, ਘਰ ਲੈ ਜਾਓ ਆਪਣੇ, ਇਹਨੂੰ ਆਪਣੇ ਘਰ ਲੈ ਜਾਓ।
ਹੈ
ਫੜ
ਇੱਥੋਂ ਹੁਣ ਤੂੰ ਬੰਦਿਆਂ ਵਾਂਗੂ ਨਿਕਲ ਜਾ, ਮੈਂ ਤੈਨੂੰ ਦੱਸਾਂ ਗੱਲ। ਆ ਫੜ, ਨਹੀਂ ਤਾਂ ਤੇਰੀ ਸੇਵਾ ਹੋ ਜਾਣੀ।
ਬੰਦਿਆਂ ਨੂੰ ਚੱਲ ਜਾ ਇੱਥੋਂ, ਤੈਨੂੰ ਦੱਸਦਾ ਹੀ ਤੇਰਾ ਜਲੂਸ ਹੋਰ ਕੱਢਾਂਗੇ।
ਚੱਲ ਨਿਕਲ ਜਾ ਇੱਥੋਂ।
ਨਿਕਲ ਜਾ ਇੱਥੋਂ।
ਤੈਨੂੰ ਮੈਂ ਦੱਸਾਂ, ਤੇਰੇ ਹੋਟਲਾਂ ਵਾਲਿਆਂ ਨੂੰ ਨਾ ਦੂਜੇ ਨੂੰ ਬੰਦੇ ਬਣਾ ਦਾਂਗੇ।
ਹੋਟਲ ਵਾਲੇ ਵੀ ਚੁੱਕਣੇ ਤੇਰੇ ਸਾਰੇ ਜਿਹੜੇ।
ਗੰਦ ਪਾਇਆ ਤੁਸੀਂ ਜਿਹੜਾ। ਆਪਣੀ ਸਿੱਧੀ ਕਰ, ਆ ਬਾਂਹ ਸਿੱਧੀ ਕਰ, ਆ ਬਾਂਹ ਸਿੱਧੀ ਕਰ।
ਸਿੱਧੀ ਬਾਂਹ ਕਰ। ਇੱਕ ਬੰਨੇ ਤੂੰ ਖੰਡਾ ਛਪਾਇਆ, ਇੱਕ ਬੰਨੇ ਤੂੰ
ਤੈਨੂੰ ਭੈਣ ਚੋ ਕੋਈ ਅਕਲ ਹੈਗੀ ਤੈਨੂੰ ਕਿ ਨਹੀਂ?
ਭਾਈ ਇੱਕ ਵਾਰੀ
ਯਾਰ ਤੂੰ ਸਾਰੇ ਧਰਮਾਂ ਨੂੰ ਬਦਨਾਮ ਕਰਨ ਡਿਆ।
ਦੋਵੇਂ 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 ਸਤਿਕਾਰਯੋਗ ਧਰਮ ਨੇ ਤੇ ਤੂੰ ਦੋਵਾਂ ਨੂੰ ਬਦਨਾਮ ਕਰਨ ਡਿਆ।
ਤੂੰ ਟੀਕਾ ਲਾਉਂਦਾ ਕਿ ਨਹੀਂ? ਸੱਚ ਦੱਸ ਦੇ ਮੈਨੂੰ।
ਕਿਹੜਾ ਆ?
ਗੱਲ ਸੁਣ,
ਕੀ ਆ ਭਾਈ, ਕੀ ਆ?
ਕੀ ਕਰਨੇ, ਕਿਹੜੀਆਂ ਫੋਟੋ ਖਿੱਚ ਕੀ ਇਹਨੇ ਉਹਨਾਂ ਕੋਲ ਪੈਸੇ ਮੰਗਣ ਡਿਆ ਤੂੰ?
ਸੌਰੀ, ਕੀ ਆ ਭਾਈ?
ਹੈਂ?
ਆਓ ਤੇ ਚਲੋ, ਤੇ ਚਲੋ।
ਆ ਜਾ, ਆ ਜਾ, ਉਧਰ ਆ ਬੰਨੇ। ਭੈਣ ਚੋਦਾ ਮੈਂ ਗੋਲੀ ਨੂੰ
ਬਾਈ ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ,
ਸੌਰੀ ਭਾਈ,
ਭਈਆ ਥੱਲੇ
ਥੱਲੇ ਬਹਿ, ਥੱਲੇ
ਸੌਰੀ ਭਾਈ।
ਮੈਂ ਤੈਨੂੰ ਇਹੋ ਹੀ ਹੈ ਨਾ, ਆ ਗਿਆ ਨਾ ਕਾਬੂ।
ਥੱਲੇ ਬਹਿ, ਥੱਲੇ ਬਹਿ,
ਬਾਬਾ ਜੀ ਦਮਾਲੇ ਬੰਨ ਕੇ ਸਿਰ ਤੇ ਸਜਾ ਕੇ ਤੇ ਪੈਸੇ ਮੰਗਦੇ ਲੋਕਾਂ ਕੋਲ,
ਥੱਲੇ
ਭਾਈ ਸੌਰੀ ਭਾਈ,
ਫੋਟੋਆਂ ਦੇ ਚੱਕਰ।
ਬਹਿ ਯਾਰ, ਥੱਲੇ ਬਹਿ, ਥੱਲੇ ਬਹਿ।
ਭਾਈ ਫੋਟੋ ਵੇਚਣੇ ਮੈਗਨੇਟ 50 ਰੁਪਏ ਦੀ। ਹੋਰ ਭਾਈ ਮੈਗਨੇਟ ਵੇਚਣੇ 50 ਰੁਪਏ ਦੀ।
ਫੋਟੋ ਨਹੀਂ ਵੇਚਣ ਡਿਆ ਤੂੰ।
ਆ ਇੱਕ ਹੋਰ ਆ ਜਾਓ,
ਆਹ ਨੰਬਰ ਆਪਣਾ ਇੱਕ ਆਈ, ਇੱਕ ਆਈ।
ਹਾਂਜੀ, ਇਹ ਵੇਚਦੇ 50 ਰੁਪਏ ਦੀ।
ਆ ਜਾਓ, ਆ ਜਾਓ।
ਉਹਨਾਂ ਨੂੰ ਕਹਿਣ ਡਿਆ ਵੀ ਫੀਸ ਦੇਣੀ ਆ, ਪੈਸੇ ਦੇ ਦਿਓ।
ਨਹੀਂ, 50 ਰੁਪਏ ਦੀ ਮੈਗਨੇਟ ਵੇਚਣੇ। ਹਾਂਜੀ
ਆ ਵੇਖਿਆ ਨਾ,
ਕੀ ਕਰਨ ਲਿਆ ਤੁਸੀਂ?
ਭਾਈ, ਮੈਂ ਉਹਨਾਂ ਵਿੱਚੋਂ ਨਹੀਂ ਹੈਗਾ ਸੱਚੀ ਵੀਰ ਜੀ, ਮੈਂ ਅੱਜ ਆਪਣਾ
ਫਿਰ ਕਿਹੜਾ ਤੂੰ ਲੈਣ ਡਿਆ ਦੱਸ ਮੈਨੂੰ।
ਚੱਲ ਰੁਕ ਜਾ, ਰੁਕ ਜਾ। ਨਹੀਂ ਜੇ ਹੈਗਾ ਯਾਰ, ਜੇ ਨਹੀਂ ਹੈਗਾ ਤੇ ਛੱਡ ਦਿਆਂਗੇ ਤੈਨੂੰ ਉਸੇ ਵੇਲੇ।
ਕਿਹੜੀ ਤੁਹਾਡੀ ਤੁਹਾਨੂੰ ਕੀ ਪ੍ਰੋਬਲਮ?
ਮੈਂ ਉਹਨਾਂ ਵਿੱਚੋਂ ਨਹੀਂ ਹੈਗਾ ਵੀਰ ਜੀ।
ਚੰਗੇ ਭਲੇ ਕੰਮ ਕਰੋ, ਕਾਹਦੀ ਮਦਦ ਕਰੀਏ ਤੁਹਾਡੀ? ਦੱਸੋ ਮੈਨੂੰ।
ਭਾਜੀ
ਵੀਰ ਜੀ ਮੈਂ ਓਦਾਂ ਨਹੀਂ ਹੈਗਾ ਪੁੱਛ
ਨਹੀਂ, ਤੁਹਾਡੀ ਕਾਹਦੀ ਮਦਦ ਕਾਹਦੀ ਕਰੀਏ ਦੱਸੋ।
ਸਿੱਖ ਭੀਖ ਮੰਗ ਕੇ ਨਹੀਂ ਖਾਂਦਾ।
ਮੈਂ ਓਦਾਂ ਨਹੀਂ ਮਦਦ ਕਰਨ ਡਿਆ ਰੀਲ
ਇਹਨਾਂ ਨੇ ਬਦਨਾਮ ਕੀਤਾ ਸਿੱਖਾਂ ਨੂੰ ਕਿ ਭੀਖ ਮੰਗ
ਹਾਂ,
ਵੀਰ ਜੀ, ਓਦਾਂ ਨਹੀਂ ਵੇਚਦਾ।
ਕੇ ਖਾਣੇ। ਗੁਰੂ ਘਰ ਅੱਗੇ ਮੰਗਣ ਦੇ ਫਿਰ ਉਹ ਵੀ ਜਿੱਥੋਂ ਜਿੱਥੋਂ ਦਾਤਾਂ ਮਿਲਦੀਆਂ ਵਾ, ਤੇ ਇਹ ਮੰਗਤੇ ਬਣ ਕੇ ਉੱਥੇ ਤੇ ਸਾਡਾ ਜਲੂਸ ਕੱਢਣ ਦੇ ਤੁਸੀਂ।
ਤੁਹਾਡਾ ਦਿਮਾਗ ਤੁਹਾਡਾ ਖਰਾਬ ਹੋਇਆ। ਉਹ ਮੇਰੀ ਇੱਕ ਗੱਲ ਸੁਣ ਲਾ, ਸੁਧਰਨਾ ਕਿ ਪਰਚਾ ਦਰਜ ਕਰਾਉਣਾ ਇਹ ਦੱਸ।
ਦੋ ਗੱਲਾਂ ਦੋ ਹੀ ਹੁਣ
ਮੁੱਕ ਦੀਆਂ ਗੱਲਾਂ ਦੋ ਦੱਸੋ, ਹਟਣਾ ਤੇ ਪਰਚਾ ਦਰਜ ਕਰਾਉਣਾ। ਨਹੀਂ, ਮੈਨੂੰ ਬਈ ਦੋ ਗੱਲਾਂ ਖਲੋ ਜਾ ਇੱਕ ਮਿੰਟ।
ਅੱਗੇ।
ਪਰਚਾ ਦਰਜ ਕਰਾਉਣਾ ਕਿ ਹਟਣਾ? ਆ ਇੰਨੀ ਸੰਗਤ ਖਲੋਤੀ ਆ, ਇਹਨਾਂ ਸਾਹਮਣੇ ਕਹਿ ਦੋ ਵੀ ਅੱਜ ਤੋਂ ਬਾਅਦ ਸੰਗਤ ਕੋਲ ਅਸੀਂ ਪੈਸਾ ਨਹੀਂ ਮੰਗਾਂਗੇ ਕੋਈ ਵੀ।
ਹਾਂ,
ਜੇ ਪੈਸੇ ਮੰਗੇ ਵੀ ਤੁਹਾਡਾ ਕੋਈ ਮਰ ਗਿਆ, ਕੋਈ ਫੀਸ ਦੇ ਦਿਓ, ਤੇ ਤੁਹਾਨੂੰ ਬੰਦੇ ਦੇ ਪੁੱਤ ਬਣਾ ਦਾਂਗੇ ਜੇ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਜਾ।
ਕੱਲ ਪਰਸੋਂ ਭਾਈ ਕਿਸੇ ਨੇ ਮੇਰੇ ਪੈਸੇ ਪੜ੍ਹਾਈ ਤੇ ਪੜ੍ਹ ਸਕੂਲ ਪਰ ਜਾਂਦੇ ਨਹੀਂ ਉਹ।
ਇਹ ਆਨੰਦਪੁਰ ਸਾਹਿਬ ਵੀ ਇਦਾਂ ਹੀ ਸੀ।
ਇਹਨੇ ਵੀਰ ਦੀ, ਇਹ ਵੀਰ ਵੀ ਆਨੰਦਪੁਰ
ਆਹ ਲੋ ਮੈਂ
ਇਹ ਨਵਾਂ ਕੰਮ ਹੈ, ਦਮਾਲੇ ਬੰਨ ਕੇ
ਸਾਹਿਬ।
ਆਹੋ ਆਹੋ ਆਹੋ।
ਇਹ ਦਿੰਨੇ ਆ, ਦਿੰਨੇ ਪੜਨ ਵਾਲੇ ਪੈਸੇ ਦਿੰਨੇ ਇਹਨਾਂ ਨੂੰ। ਇਹ ਹਟਣਾ ਵਾ, ਇੱਥੋਂ ਦੇ ਰਹਿਣ ਵਾਲੇ ਹੀ, ਇਸ ਕਰਕੇ ਇਹਨਾਂ ਨੂੰ ਕਹਿਣ ਡਿਆ ਵੀ ਕਿਤੇ ਨਾ ਇਹਨਾਂ ਚੱਲ ਜਾਣਾ ਨਹੀਂ।
ਹਾਂਜੀ ਵੀਰ ਜੀ।
ਇਥੋਂ ਦੇ ਲੋਕ ਨਹੀਂ,
ਪੱਕੀ ਗੱਲ ਆ, ਵੇਖ ਲਾ, ਚੱਲ ਜਾ ਠੀਕ ਆ।
ਇਹ ਲੋਕ ਲੋਕ ਹੀ ਸੰਡਿਆ।
ਤੂੰ ਹਟਣਾ ਕਿ ਜਾਂ ਅੰਦਰ ਜਾਣਾ?
ਤੂੰ ਹਟਣਾ ਕਿ
ਹਟਣਾ ਹੀ ਆ ਜੀ ਮਹਾਰਾਜ, ਹਟਣਾ ਹੀ ਅਸੀਂ
ਚੱਲ ਫਿਰ ਜਾ, ਨਿਕਲ ਜਾ ਫਿਰ।
ਜਾ ਚੱਲ ਜਾ, ਜੇ ਸੰਗਤ ਕੋ
ਤੇ ਆਪ ਬੱਚਿਆਂ
ਨਹੀਂ ਫੇਰ
ਪੈਸਾ ਮੰਗਿਆ
ਵਾਲੇ ਹਟਣਾ ਹੀ
ਕੰਮ ਨਹੀਂ ਇਹ ਕਰਨਾ, ਇਹ ਨਹੀਂ ਉਹ ਚੱਲਣਾ ਕੰਮ ਇੱਥੋਂ।
ਕਿਸੇ ਕੋ।
ਜਿਹੜਾ ਜਿਹੜਾ ਆ ਮੈਂ ਤੈਨੂੰ ਦੱਸ ਦਵਾਂ, ਜਿਹੜਾ ਆ ਤਾਂ ਨਹੀਂ, ਇਹ ਨਹੀਂ ਲੜਨ ਵਾਲੇ, ਇਹ ਭਾਲਲੇ, ਇਹਨੇ ਨਹੀਂ ਲੜਨਾ ਇਹਨਾਂ ਨੇ।
ਚੱਲ ਜਾ। ਇੱਥੇ
ਉਹ ਸਾਹਮਣੇ ਹੀ ਆਪਣੀ ਦੁਕਾਨ
ਇਹ ਭਾਲਲੇ, ਇਹ ਨਹੀਂ ਲੜਨਾ ਇਹਨਾਂ ਨੇ, ਇਹ ਆ ਭਾਲਲੇ
ਹਾਂ,
ਭਾਜੀ। ਇਹ ਨੀਲੀ ਪੱਗ ਵਾਲੇ ਨੂੰ ਤੁਸੀਂ ਹੁਣ
ਆ, ਇਹ ਨਹੀਂ ਲੜਦਾ ਵਾਲੇ।
ਇਹ ਆਨੰਦਪੁਰ ਸਾਹਿਬ ਆਉਂਦੇ ਆ।
ਕਹਿਤਾ ਨਾ, ਤਾਂ ਸ਼ਾਮੀ ਵੇਖਣਾ ਇਹਨੇ ਫੇਰ ਇਹੋ ਕਹਿਣਾ, ਮੇਰੇ ਪਾਪਾ ਹੀ ਪੂਰੇ ਹੋ ਗਏ ਆ, ਮਦਦ ਕਰ ਦੋ।
ਹਾਂ ਹਾਂ, ਇਹ ਮੈਂ ਫੜ ਲਿਆ, ਇੱਥੋਂ ਮੈਂ ਫੜ ਲਿਆ ਸ਼ਰੇਆਮ।
ਓਏ ਤੁਸੀਂ ਦੇਖੋ, ਉਹ ਤੁਸੀਂ ਵੇਖੋ ਸ਼ਾਮੀ ਫੇਰ ਤੁਹਾਡੇ ਕੋਲ ਹੋਏਗਾ। 7 ਵਜੇ ਬਾਅਦ ਤੁਸੀਂ ਦਰਸ਼ਨ ਦਿਓ।
ਮੈਂ ਨੰਬਰ ਹੈਗਾ ਵੀਰ ਜੀ ਮੇਰਾ, ਨੰਬਰ 408 ਵਾਲਾ।
ਇਹ ਨੀਲੀ ਪੱਗ ਵਾਲਾ, ਜਿਹੜਾ ਨੀਲੀ ਪੱਗ ਵਾਲਾ, ਇਹ ਤੂੰ ਸ਼ਾਮੀ ਵੇਖਣਾ।
ਇੱਕ ਮਿੰਟ ਗੱਲ ਸੁਣ ਲਓ।
ਇਹ ਨੀਲੀ ਪੱਗ ਵਾਲਾ ਸ਼ਾਮੀ ਤੁਸੀਂ ਵੇਖਣਾ, ਇਹਨੇ ਕਹਿਣਾ ਬਾਬਾ ਐ ਨਹੀਂ ਸੁਧਰਨਾ।
ਇਹ ਕਹਿਣ ਡਿਆ ਵੀ ਜਿਹੜਾ ਨੀਲੀ ਪੱਗ ਵਾਲਾ ਵਾ, ਇਹ ਨਹੀਂ ਸੁਧਰਨ ਵਾਲਾ। ਇਹਨੂੰ
ਇਹਨੇ ਹਰ ਕਿਸੇ ਨੂੰ ਇੱਕੋ ਗੱਲ ਕਹਿਣੀ ਆ, ਮੇਰੇ ਪਾਪਾ ਹੀ ਪੂਰੇ ਹੋ ਗਏ ਆ, ਮੇਰੇ ਘਰ ਦੀ
ਇਹ ਨਹੀਂ ਸੁਧਰਦਾ ਭਾਜੀ ਇਹ।
ਇਹਨੂੰ ਮੈਂ ਕਿੰਨੀ ਵਾਰੀ ਫੜਿਆ ਵਾ।
ਮਦਦ ਕਰੋ, ਮੈਂ ਕੋਈ ਬਹੁਤ ਜ਼ਿਆਦਾ ਹੈਗਾ, ਮੇਰੇ ਘਰ ਦਾ ਰਾਸ਼ਨ ਨਹੀਂ ਹੈਗਾ।
ਮੈਂ ਹੁਣੇ ਫੜਿਆ, ਵੇਖੋ ਹੁਣ ਭੱਜ ਭੱਜ ਕੇ ਮਗਰ ਪਿਆ।
ਮੇਰੀ ਬੇਨਤੀ ਸੁਣੋ, ਜੇ ਤੇ ਇਹ ਗਏ ਸੁਧਰ,
ਐ ਨਹੀਂ ਸੁਧਰਦਾ
ਨਹੀਂ ਨਹੀਂ ਨਹੀਂ
ਅਸੀਂ
ਨੀਲੀ ਪੱਗ।
ਜੀ,
ਅੰਮ੍ਰਿਤਸਰ ਦੇ ਆ।
ਓਏ ਭਾਜੀ ਨਸ਼ਾ ਕਰਦਾ ਜੇ,
ਮੈਂ ਬਾਬਾ ਜੀ ਜਾਣਦਾ
ਮੈਂ ਕਿਹਾ ਤੁਹਾਡੀ
ਇਹ ਫੋਟੋਆਂ
ਤੁਹਾਨੂੰ, ਮੈਂ ਤੁਹਾਨੂੰ ਦੱਸਦਾ
ਗੱਲ ਕੰਬਦਾ ਪਿਆ,
ਵੇਚ।
ਕੋਈ ਗੱਲ ਨਹੀਂ।
ਕੰਬਦਾ ਪਿਆ।
ਇਹਨੂੰ ਮੈਂ ਬੜੀ ਬੜੀ ਕਿਹਾ, ਮੈਂ ਕਿਹਾ ਕਾਕਾ ਨਸ਼ਾ ਨਾ ਕਰਦਾ, ਬਾਬਾ ਜੀ ਦੀ ਫੋਟੋ ਵੇਚ ਕੇ ਬੜਾ ਪਾਪਾ ਬਾਬਾ।
ਇਹ ਕਰਦਾ ਵਾ, ਨਸ਼ੇ ਪੱਤੇ ਕਰਦੇ ਆ।
ਇਹ ਨਹੀਂ ਸੁਧਰਦਾ ਭਾਜੀ, ਇਹ ਨਹੀਂ ਸੁਧਰ ਸਕਦਾ।
ਇਹਨੂੰ ਇੱਕ ਵਾਰੀ ਛੱਡ ਕੇ ਮੈਂ ਪਤਾ ਨਹੀਂ ਕਿੰਨੀ ਵਾਰੀ ਫੜਿਆ ਵਾ।
ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਅੱਗੇ ਵੀ ਦੱਸਿਆ
ਮੈਂ ਇਹਨੂੰ ਇੱਕੋ ਗੱਲ ਕਹੀ ਆ ਕਿ ਹਰ
ਜੋ ਮਰਜ਼ੀ ਕਰੋ, ਪਰਾਂ ਜਾਓ।
ਵੀ ਜੇ ਇਹ
ਗੁਰੂ ਘਰ ਦੇ ਸਾਹਮਣੇ
ਤੁਸੀਂ ਦੋ ਟਾਈਮ ਆਵੋ
ਲੋਕ
ਦਮਾਲੇ ਬੰਨ ਕੇ ਯਾਰ ਮੰਗਤ ਖੜੀ ਵੇਚਦੀ ਆ।
ਤੇ ਤੁਹਾਨੂੰ ਦੋਨੋਂ ਟਾਈਮ ਮਿਲੇਗਾ। ਇੱਕ ਤੇ ਟਾਈਮ ਹੁਣ ਇੱਕ ਰਾਤ ਦੇ ਦੋ 8 ਵਜੇ ਤੁਸੀਂ ਦਰਸ਼ਨ ਦਿਓ।
ਹੁਣ ਤੁਸੀਂ ਸਿਰ ਤੇ ਦਸਤਾਰ ਸਜਾਈ ਆ, ਸਾਡਾ ਇਹ ਗੁਰੂ ਦੇ ਮੰਨਣ ਵਾਲਾ ਸਾਡਾ ਗੁਰੂ ਆ ਤੇ ਮੰਗਤੇ ਬਣ ਜਾਣ ਕੇ
ਤੁਹਾਨੂੰ ਇੱਥੇ 10 15 ਫਿਰ ਬੱਚੇ ਜਿਨ੍ਹਾਂ ਦੀਆਂ ਮਾਵਾਂ ਉੱਥੇ ਬੈਠੀਆਂ ਹੋਣਗੀਆਂ, ਬੱਚੇ ਏਡੇ ਏਡੇ ਛੋਟੇ ਛੋਟੇ, ਤੁਹਾਨੂੰ ਤਾਂ ਫੋਟੋਆਂ ਹੱਥ 'ਚ ਬੜੀਆਂ ਆਈਆਂ, ਮਾਵਾਂ ਪਿੱਛੇ ਪਿੱਛੇ ਹੋਏ ਦੀਆਂ।
ਇਹਨੇ ਭਾਜੀ ਮੇਰੀ ਸ਼ਕਲ ਵੇਖ ਲਈ ਨਾ,
ਮੈਂ ਵੇਖਿਆ, ਉਹ ਬਾਹਰੋਂ ਆਏ ਸੀ, ਉਹਨਾਂ ਨੂੰ ਕਹਿਣ ਡਿਆ ਵੀ ਮੈਗਨੇਟ ਲੈ ਲਓ,
ਇਹਨਾਂ ਕੰਮ ਹੀ ਹੋਈ ਆ। ਇਹਨੇ
ਇਹਨਾਂ ਦਾ ਭਾਜੀ ਰੋਜ਼ ਦਾ ਕੰਮ ਹੈਗਾ
ਮੇਰੀ
ਦੇਣੇ ਆ,
ਮਾਲਕੋ।
ਫੀਸ ਜਾ ਕਹਿਣ ਡਿਆ ਸੀ, ਮੇਰੇ ਮਾਂ ਪਿਓ ਦਾ ਐਕਸੀਡੈਂਟ ਹੋਇਆ।
ਇਹ ਦਿਹਾੜੀ ਤੁਸੀਂ ਰਾਤੀ 8 ਵਜੇ ਆਓ, 8 ਵਜੇ ਆ ਕੇ ਦਿਓ ਦਰਸ਼ਨ, ਤੁਹਾਨੂੰ 15 ਛੋਟੇ ਛੋਟੇ ਬੱਚੇ ਮਿਲਣਗੇ,
ਮੈਂ ਫੜਿਆ ਮੌਕੇ ਤੇ
ਅੱਜ ਹੀ ਆਵਾਂਗੇ।
ਫੋਟੋਆਂ 'ਚ ਬੜੀਆਂ।
ਮੇਰੀ ਗੱਲ ਸੁਣੋ, ਇਹ ਕਹਿੰਦੇ ਰਾਤ ਨੂੰ 8 ਵਜੇ ਅੱਜ ਹੀ ਆਵਾਂਗੇ ਅਸੀਂ।
ਅੱਜ ਆਓ, ਸਵੇਰੇ ਆਓ, ਸਵੇਰੇ ਫਿਰ ਤੁਹਾਨੂੰ ਆਈ 7 ਵਜੇ ਤੋਂ ਬਾਅਦ, ਸ਼ਾਮੀ 7 ਵਜੇ ਤੋਂ, ਸਵੇਰੇ 7 ਵਜੇ ਤੋਂ ਲਾ ਕੇ ਫਿਰ ਤੁਸੀਂ ਆਪਣੀ
ਇਹ ਸਾਰੇ ਜਿੰਨੇ ਜਾਣਗੇ, ਸਾਰੇ ਜਿੰਨੇ ਜਾਣਗੇ।
ਵੀ ਹੁਣੇ ਘੰਟੇ ਕੁ ਬਾਅਦ ਤੁਸੀਂ ਵੇਖ ਲਿਓ, ਇਹਨੇ ਉਹ ਕੁਝ ਹੀ ਕਰਨਾ ਵਾ।
ਵੇਖੋ, ਕਿਉਂਕਿ ਹੁਣ ਗਰਮੀ ਗਈ ਨਾ, ਚਲੇ ਗਏ ਘਰ ਦਿਹਾੜੀ ਪਾ ਕੇ। ਇਹਨਾਂ ਨੇ 7 ਵਜੇ ਤੋਂ ਬਾਅਦ ਫਿਰ ਇੱਥੇ ਆਉਣਾ ਤੁਹਾਨੂੰ।
ਇਹ ਦਿਹਾੜੀ ਮੋਟੀ ਪੈਂਦੀ ਇਹਨਾਂ ਦੀ ਇੱਥੇ।
ਉਹ ਮਾਰੇ ਦੋ ਦੋ ਢਾਈ ਢਾਈ ਹਜ਼ਾਰ ਰੁਪਏ ਲਾਈਂਦੇ ਜੇ ਬਾਬਾ ਜੀ, ਆਹ
ਆਹ ਤਾਂ
ਜਿਹਨੇ ਜਿਹੜੇ
ਦੁਕਾਨਾਂ ਫੁੱਦੂ ਬੈਠੇ ਹੋਏ ਆ ਅਸੀਂ
ਮੈਂ ਰੋਈ ਜਾਣਾ ਭਾਜੀ, ਕੋਈ
ਮੈਂ
ਲੋਕ।
500 ਫੜਾ,
ਸਮਝ ਹੁਣ ਜਿਹੜੇ
ਹਾਂ
ਕੋਈ 100 ਫੜਾ ਗਿਆ।
ਬੰਦੇ ਨੇ 2-4 ਹਜ਼ਾਰ ਦਿਹਾੜੀ ਪਾਉਣੀ ਆ, ਉਹਨੂੰ ਮਿਹਨਤ ਕਰਨ ਦੀ ਕੀ ਲੋੜ ਆ? ਇਹ ਤੇ ਆਮ ਲੋਕਾਂ ਨੂੰ ਚਾਹੀਦਾ ਨਾ ਨਾ ਦੇਣ ਪੈਸੇ ਇਹਨਾਂ ਨੂੰ।
ਹਾਂ, ਉਹ ਲੋਕੀ ਦਿੰਦੇ ਆ ਨਾ, ਜਦੋਂ ਕਿਸੇ ਨੂੰ ਕਹਿ ਦੋ ਕੋਈ ਰਾਸ਼ਨ ਮੇਰਾ ਮੁੱਕਿਆ ਆਇਆ, ਮੇਰਾ ਪਿਓ ਮਰ
ਭਾਜੀ ਲੋਕੀ ਤਰਸ ਖਾ ਕੇ ਦੇ ਦਿੰਦੇ ਵਿਚਾਰੇ ਐਵੇਂ।
ਚਲੋ ਕਹਿੰਦੇ ਬਿਮਾਰ ਹੈਗਾ, ਮੋਬਾਈਲ 'ਚ ਪੈਸੇ ਪਾਉਂਦੇ 5000 ਪਾ ਦੇ,
ਗਿਆ, ਉਹ ਮਰ ਗਿਆ ਤੇ ਹਾਂ
ਭਾਈ ਡਾਲਰ ਤੱਕ ਮਿਲਦੇ ਇਹਨਾਂ ਨੂੰ।
5000।
ਅੱਛਾ, ਇਹਨਾਂ ਨੇ ਇਹ ਜਿਹੜੇ ਡਾਲਰ ਲੋਕਾਂ ਨੇ ਦਿੱਤੇ ਨਾ ਸੰਗਤ ਨੇ, ਉਹ ਮਾੜੀਆਂ ਤਾਂ ਪਈਆਂ।
ਹਾਂ, ਡਾਲਰ ਮਿਲਦੇ ਜੇ, ਉਹ ਡਾਲਰ ਭਾਜੀ ਮੰਗਦੇ ਜੇ, ਇਹਨਾਂ ਦਾ ਇੱਕ ਡਾਲਰ ਮੰਗਦੇ ਜੇ।
ਇਹਨਾਂ ਨਵਾਂ ਕੰਮ ਕਰ ਲਿਆ, ਸਿਰਾਂ ਤੇ ਪਰਨੇ ਬੰਨ ਕੇ ਉਹ ਪ੍ਰਵਾਸੀ ਭੱਜ ਗਏ ਆ, ਭਜਾਤੇ
ਹਾਂਜੀ,
ਇਹ ਸਿੱਖਾਂ ਨੂੰ ਬਦਨਾਮ ਕਰਦੇ ਪਏ ਭਾਜੀ ਇਹ ਲੋਕ।
ਸੀ। ਇਹ ਸਿੱਖ ਨਹੀਂ ਆ, ਇਹ ਗੱਲ ਤੇ ਮੰਨਦੇ ਜੇ ਸਾਰੇ ਨੇ ਵੀ ਸਿੱਖ ਨਹੀਂ ਹੈਗੇ।
ਨਹੀਂ ਨਹੀਂ,
ਨਹੀਂ ਨਹੀਂ ਜੀ,
ਇਹ ਲੋਕ ਸਿੱਖਾਂ ਦੇ ਰੂਪ ਚ ਆਣ ਕੇ ਇੱਥੇ ਜਿਹੜੇ ਕੰਮ ਪੁੱਠੇ ਸਿੱਧੇ ਕਰਦੇ ਆ।
ਸਿੱਖ ਤੇ ਕਿਰਤ ਕਰਦਾ, ਸਿੱਖ ਮੰਗਦਾ ਥੋੜਾ ਜਿਹਾ ਜੀ।
ਹਾਂ
ਇਹ ਕੋਈ ਗੱਲ ਨਹੀਂ, ਇਹਨਾਂ ਦਾ ਇਲਾਜ ਕਰਾਂਗੇ ਚੰਗੀ ਤਰ੍ਹਾਂ ਹੁਣ ਪੱਕਾ ਹੀ।
ਤੁਸੀਂ ਭਾਈ ਦੋ ਟਾਈਮ ਆਓਗੇ ਫੇਰ ਆ ਜਾਓ ਨਾ ਜੇ, ਇੱਕ ਟਾਈਮ ਇੱਕ ਵਾਰੀ ਤੁਸੀਂ ਕਹਿ ਕੇ ਚਲੇ ਗਏ ਨਾ, 7 ਵਜੇ ਬਾਅਦ ਫਿਰ ਸਵੇਰੇ 7 ਵਜੇ ਸ਼ੁਰੂ
ਇਹ 7 ਵਜੇ ਤੋਂ ਬਾਅਦ ਸ਼ੁਰੂ ਹੁੰਦੇ
ਤੁਸੀਂ ਅਨੰਦਪੁਰ ਸਾਹਿਬ ਵੀ ਇੱਕ ਮੁੰਡਾ ਫੜਿਆ ਸੀ।
ਹੋਈ ਨਾ ਜੇ, 7 ਤੋਂ 2 ਦੇ ਵਿੱਚ।
ਮੈਂ ਵੇਖੀ ਤੁਹਾਡੀ ਵੀਡੀਓ। ਆ ਜਾਂਗੇ, ਆ ਜਾਂਗੇ।
7 ਤੋਂ ਰਾਤੀ 11 ਵਜੇ ਤੱਕ, ਸਵੇਰੇ 7 ਵਜੇ ਤੋਂ ਲੈ ਕੇ 2 ਵਜੇ ਤੱਕ ਤੁਸੀਂ ਫਿਰੋ, ਫਿਰ ਕੰਮ ਹੋਣਾ ਜੇ ਬੰਦ, ਨਹੀਂ ਤੇ ਕੰਮ ਨਹੀਂ ਹੋਣਾ ਜੇ ਬੰਦ।
ਮੈਂ ਕਿਹਾ ਵੀ ਪੱਕਾ ਹੋ ਗਿਆ, ਪੱਕਾ ਹੋ ਗਿਆ, ਪੱਕਾ ਹੋ ਗਿਆ ਤੁਹਾਡੇ ਨਾਲ।
ਉਹ ਤਾਂ ਹੈਗਾ ਜੀ।
ਹੁਣ ਅਸੀਂ ਐਸਜੀਪੀਸੀ ਦਾ ਵੀ ਸਹਿਯੋਗ ਲੈ ਰਹੇ ਹਾਂ, ਅਸੀਂ ਐਸਜੀਪੀਸੀ ਦਾ ਵੀ ਸਹਿਯੋਗ ਲੈ ਰਹੇ ਹਾਂ, ਪੱਕੀ ਕਾਰਵਾਈ ਕਰਾਂਗੇ।
ਕਿਉਂਕਿ ਆਪਾਂ ਬੜੀ ਵਾਰੀ ਕਹਿੰਦੇ ਆ, ਨਹੀਂ ਸੁਧਰਦੇ, ਆਪਾਂ ਤੈਨੂੰ ਛੱਡ, ਆਪਾਂ ਨਹੀਂ ਦੁਕਾਨਦਾਰੀ ਕਰੀ, ਆਪਾਂ ਕੀ ਲੈਣਾ ਵਾ?
ਨਹੀਂ, ਕੋਈ ਗੱਲ ਨਹੀਂ, ਹੋ ਜਾਊਗਾ ਇਹ, ਪੱਕਾ ਹੱਲ ਹੋਊਗਾ ਹੁਣ।
ਕਿਉਂ ਨਹੀਂ ਸੁਧਰਿਆ? ਅਸੀਂ ਆਪਣੀ ਹੋਈ ਆ ਨਾ, ਅਸੀਂ ਤਾਂ ਕਰਕੇ ਬੋਲਦੇ ਨਹੀਂ ਸਾਹਮਣੇ ਦੁਕਾਨ ਦਾ, ਆਪਣੀ ਫਿਰ ਦੁਕਾਨਦਾਰੀ ਨਾਲ ਚੱਲੀਏ।
ਨਹੀਂ ਨਹੀਂ, ਕੋਈ ਨਹੀਂ ਭਾਜੀ, ਪੱਕਾ ਹੀ ਤੁਹਾਡੇ ਕੋਲ ਆਵਾਂਗੇ।